ਗੁਰੂ ਕੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਕੇ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੇਸ ਘਟਾ ਦੇ ਫਤਿਹ ਬੁਲਾ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੀ ਰਸਨਾ ਨੂੰ ਪਵਿੱਤਰ ਕਰੋ। ਗੱਜ ਕੇ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪ ਸਾਰੀ ਸੰਗਤ ਨੇ ਜੋ ਸਾਰੀ ਨਗਰ ਦੀ ਸੰਗਤ ਵੱਲੋਂ ਪਵਿੱਤਰ ਵਿਸਾਖ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ ਪੰਥ ਖਾਲਸੇ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਕੇ ਬੈਠੇ ਹੋ। ਰਾਤੜੀ ਦੇ ਦੀਵਾਨ ਸਜੇ ਹਨ। ਆਪ ਜੀ ਨੇ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਜੀਆਂ ਦੇ ਪਾਸੋਂ ਕੁਝ ਸਮੇਂ ਗੁਰੂ ਸ਼ਬਦ ਦੀਆਂ ਵਿਚਾਰਾਂ ਕੀਰਤਨ ਸਰਵਣ ਕੀਤਾ ਹੈ। ਜਿੰਨਾ ਕੁ ਸਮਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨੀ ਹੈ, ਉਸ ਤੋਂ ਬਾਅਦ ਸਤਿਕਾਰਯੋਗ ਜਥਾ ਭਾਈ ਵੀਰਪਾਲ ਸਿੰਘ ਜੋ ਆਪਣੇ ਨਗਰ ਦੇ ਵਿੱਚ ਗੁਰਮਤਿ ਦੀਆਂ ਵਿਚਾਰਾਂ ਦੀਆਂ ਸਾਂਝ ਪਾਉਣ ਲਈ ਪਹੁੰਚ ਰਹੇ ਨੇ। ਜਿੰਨਾ ਕੁ ਸਮਾਂ ਜਥਾ ਨਹੀਂ ਪਹੁੰਚਿਆ ਹੋਇਆ ਤੱਕ ਓਨਾ ਸਮਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਭ ਨੇ ਹਾਜ਼ਰੀਆਂ ਭਰਨੀਆਂ ਨੇ। ਸਭ ਨੇ ਗੁਰੂ ਸ਼ਬਦ ਦੇ ਵਿੱਚ ਗੱਜ ਵੱਜ ਕੇ ਆਪਣੀਆਂ ਹਾਜ਼ਰੀਆਂ ਭਰਨੀਆਂ ਨੇ। ਪੰਥ ਖਾਲਸੇ ਦੀ ਸਾਜਨਾ ਮਹਾਰਾਜ ਨੂੰ ਕਿਉਂ ਕਰਨੀ ਪਈ ਸੀ, ਕਿਸ ਵਾਸਤੇ ਕੀਤੀ ਸੀ? ਜਿਸ ਸਮੇਂ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਸੀ, ਉਸ ਸਮੇਂ ਦਸਵੇਂ ਪਾਤਸ਼ਾਹ ਦੀ ਗੋਬਿੰਦ ਰਾਏ ਜੀ ਦੀ ਉਮਰ ਨੌਂ ਸਾਲ ਦੀ ਸੀ। ਨੌਂ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਜਿਸ ਸਮੇਂ ਭਾਈ ਜੈਤਾ ਜੀ ਨੌਵੇਂ ਪਾਤਸ਼ਾਹ ਦਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਪਹੁੰਚੇ ਸੀ, ਸਾਧ ਸੰਗਤ ਜੀ, ਉਸ ਸਮੇਂ ਨੌਂ ਸਾਲ ਦੀ ਉਮਰ ਦੇ ਵਿੱਚ ਹੀ ਮਹਾਰਾਜ ਨੇ ਬਚਨ ਕਰ ਦਿੱਤੇ ਸੀ ਭਾਈ ਜੈਤੇ ਨੂੰ, ਜਿਨ੍ਹਾਂ ਨੂੰ ਬਾਬਾ ਜੀਵਨ ਸਿੰਘ ਜੀ ਦੇ ਨਾਮ ਦੇ ਨਾਲ ਵੀ ਪੰਥ ਦੇ ਵਿੱਚ ਨਿਵਾਜਿਆ ਜਾਂਦਾ ਹੈ।
ਤਾਂ ਸਾਧ ਸੰਗਤ ਜੀ, ਉਸ ਸਮੇਂ ਮਹਾਰਾਜ ਨੇ ਸਤਿਕਾਰ ਦੇ ਨਾਲ ਰੰਗ ਰੇਟੇ ਗੁਰੂ ਕੇ ਬੇਟੇ ਵਰ ਦਿੰਦੇ ਹੋਏ ਇਹ ਗੱਲ ਆਖੀ ਸੀ, ਇਹ ਪੁੱਛਿਆ ਸੀ ਕਿ ਜਿਸ ਸਮੇਂ ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋ ਰਹੀ ਸੀ, ਉਸ ਸਮੇਂ ਉੱਥੇ ਕੋਈ ਸਿੱਖ ਨਹੀਂ ਸੀ ਹਾਂ ਦਾ ਨਾਅਰਾ ਮਾਰਨ ਵਾਲਾ। ਉਸ ਸਮੇਂ ਉੱਥੇ ਕੋਈ ਨਾਲ ਜਿਹੜੇ ਕਹਿੰਦੇ ਸੀ ਕਿ ਮਹਾਰਾਜ ਤੁਹਾਡੇ ਨਾਲ ਹੀ ਜਾਨਾਂ ਕੁਰਬਾਨ ਕਰ ਦਿਆਂਗੇ, ਤਾਂ ਭਾਈ ਜੈਤਾ ਜੀ ਨੇ ਆਖਿਆ, ਮਹਾਰਾਜ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਤੁਹਾਡੇ ਨਾਲ ਹੀ ਮਰਾਂਗੇ, ਉਹ ਸਾਰੇ ਮੁਸੀਬਤ ਦੇ ਵੇਲੇ ਮੈਦਾਨ ਛੱਡ ਕੇ ਭੱਜ ਗਏ, ਕੋਈ ਨਹੀਂ ਖੜਿਆ। ਜਦੋਂ ਪਤਾ ਲੱਗਿਆ ਕਿ ਨਾਲ ਦੇ ਸਿੱਖਾਂ ਨੂੰ ਵੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਏਗਾ, ਸਾਰੇ ਹੀ ਮੈਦਾਨ ਛੱਡ ਕੇ ਭੱਜ ਗਏ ਮਹਾਰਾਜ, ਕਿਸੇ ਨੇ ਹਾਂ ਦਾ। ਦੂਜੀ ਗੱਲ ਮਹਾਰਾਜ, ਉੱਥੇ ਪਛਾਣ ਨਹੀਂ ਸੀ ਹੋ ਰਹੀ ਕਿਹੜਾ ਸਿੱਖ ਹੈ, ਕਿਹੜਾ ਹਿੰਦੂ ਹੈ ਤੇ ਕਿਹੜਾ ਮੁਸਲਮਾਨ ਹੈ। ਇਕੱਠ ਬੜਾ ਸੀ, ਪਰ ਇਕੱਠ ਦੇ ਵਿੱਚੋਂ ਕਿਸੇ ਸਿੱਖ ਦੀ ਪਛਾਣ ਨਹੀਂ ਹੋਈ। ਉਸ ਸਮੇਂ ਨੌ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਨੇ, ਗੋਬਿੰਦ ਰਾਏ ਜੀ ਨੇ ਵੀਰ ਰਸ ਦੇ ਵਿੱਚ ਆ ਕੇ ਬਚਨ ਕੀਤੇ ਸੀ। ਅੱਖਾਂ ਦੇ ਵਿੱਚ ਲਾਲੀ ਸੀ ਮਹਾਰਾਜ ਦੇ। ਕਹਿੰਦੇ ਮਹਾਰਾਜ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਪੰਥ ਖਾਲਸਾ ਸਾਜਾਂਗੇ ਖੰਡੇ ਦੀ ਧਾਰ ਦੇ ਵਿੱਚੋਂ, ਜਿਹੜਾ ਜਿਹਦੀ ਆਣ ਬਾਣ ਸ਼ਾਨ ਵੱਖਰੀ ਹੋਏਗੀ ਤੇ ਜਿਹੜਾ ਲੱਖਾਂ ਦੇ ਵਿੱਚੋਂ ਖੜਾ ਇਕੱਲਾ ਹੀ ਦਿਸੇਗਾ। ਤੇ ਦੂਜੇ ਨੰਬਰ ਤੇ ਤੁਸੀਂ ਕਹਿੰਦੇ ਹੋ ਕੋਈ ਮੈਦਾਨ ਛੱਡ ਕੇ ਭੱਜ ਗਏ, ਕਹਿੰਦੇ ਐਸਾ ਖਾਲਸਾ ਸਾਜਾਂਗੇ ਜਿਹੜਾ ਕਹਿਣੇ ਤੇ ਕਰਨੀ ਦੇ ਵਿੱਚ ਪੂਰਾ ਹੋਏਗਾ, ਜਿਹੜਾ ਜੋ ਬਚਨ ਕਰ ਦੇਗਾ ਉਸ ਬਚਨ ਤੋਂ ਮੁਨਕਰ ਨਹੀਂ ਹੋਏਗਾ। ਉਸ ਬਚਨ ਦੇ ਵਿੱਚ ਖਾਲਸਾ ਹੈ ਜਿਹੜਾ ਗੁਰੂ ਦਾ, ਉਹ ਖਰਾ ਉਤਰੇਗਾ। ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ, ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ।
ਉਹ ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ, ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ। ਖੰਡੇ ਦੀ
ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ, ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ।
ਉਹ ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ, ਖੰਡੇ ਦੀ ਧਾਰ ਚੋਂ ਸਾਜੂ ਮੈਂ ਪੰਥ ਖਾਲਸਾ, ਖੰਡੇ ਦੀ
ਕਹਿਣੀ ਕਰਨੀ ਵਿੱਚ ਹੋਵੇਗਾ ਜੋ ਪੂਰਾ, ਐਸਾ ਮੈਂ ਸਜਾਉਣਾ ਖਾਲਸਾ। ਕਹਿਣੀ ਕਰਨੀ ਦੇ ਵਿੱਚ ਹੋਵੇਗਾ ਜੋ ਪੂਰਾ, ਐਸਾ ਮੈਂ ਸਜਾਉਣਾ ਖਾਲਸਾ।
ਕਹਿਣੀ ਕਰਨੀ ਦੇ ਵਿੱਚ ਹੋਵੇਗਾ ਪੂਰਾ, ਐਸਾ ਮੈਂ ਸਜਾਉਣਾ ਖਾਲਸਾ। ਕਹਿਣੀ ਕਰਨੀ ਦੇ ਵਿੱਚ ਹੋਵੇਗਾ ਪੂਰਾ, ਐਸਾ ਮੈਂ ਸਜਾਉਣਾ ਖਾਲਸਾ।
ਮੇਰੇ ਪਿਆਰੇ ਐਸਾ ਮੈਂ ਸਜਾਉਣਾ ਖਾਲਸਾ, ਪਿਆਰੇ ਜੀ ਐਸਾ ਮੈਂ ਸਜਾਉਣਾ ਖਾਲਸਾ।
ਪਿਆਰਿਆ ਐਸਾ ਮੈਂ ਸਜਾਉਣਾ ਖਾਲਸਾ, ਪਿਆਰੇ ਜੀ ਐਸਾ ਮੈਂ ਸਜਾਉਣਾ ਖਾਲਸਾ, ਪਿਆਰੇ ਜੀ ਐਸਾ ਮੈਂ ਸਜਾਉਣਾ ਖਾਲਸਾ, ਮੇਰੇ ਪਿਆਰੇ ਜੀ ਐਸਾ ਮੈਂ ਸਜਾਉਣਾ ਖਾਲਸਾ।
ਕਹਿਣੀ ਕਰਨੀ ਦੇ ਵਿੱਚ ਹੋਵੇਗਾ ਜੋ ਪੂਰਾ, ਹੋਵੇਗਾ ਪੂਰਾ, ਐਸਾ ਮੈਂ ਸਜਾਉਣਾ ਖਾਲਸਾ। ਕਹਿਣੀ ਕਰਨੀ ਦੇ ਵਿੱਚ ਹੋਵੇਗਾ ਜੋ ਪੂਰਾ, ਐਸਾ ਮੈਂ ਸਜਾਉਣਾ ਖਾਲਸਾ।
ਐਸਾ ਮੈਂ ਸਜਾਉਣਾ ਖਾਲਸਾ, ਕਹਿਣੀ ਕਰਨੀ ਦੇ ਵਿੱਚ ਹੋਵੇਗਾ ਪੂਰਾ, ਐਸਾ ਮੈਂ ਸਜਾਉਣਾ ਖਾਲਸਾ।
ਮਹਾਰਾਜ ਕਹਿੰਦੇ ਜੈਤਿਆ ਤੂੰ ਗੱਲ ਕਰਦਾ ਸੀ ਕਿ ਮਹਾਰਾਜ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੈਦਾਨ ਛੱਡ ਕੇ ਭੱਜ ਕੇ ਕਹਿੰਦੇ ਐਸਾ ਪੰਥ ਖਾਲਸਾ ਸਾਜਾਂਗੇ ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਹੋਏਗਾ, ਜਿਹੜਾ ਆਪਣੇ ਧਰਮ ਦੀ ਖਾਤਰ, ਆਪਣੇ ਪੰਥ ਦੀ ਖਾਤਰ ਸੀਸ ਭਾਵੇਂ ਧੜ ਤੋਂ ਵੱਖ ਹੋ ਜਾਏਗਾ ਉਹਦਾ, ਪਰ ਉਹਦਾ ਸਿੱਖੀ ਸਿਦਕ ਨਹੀਂ ਡੋਲੇਗਾ, ਉਹ ਆਪਣੇ ਧਰਮ ਤੋਂ ਆਪਣੇ ਪੰਥ ਤੋਂ ਮੁਨਕਰ ਨਹੀਂ ਹੋਏਗਾ, ਬੇਮੁਖ ਨਹੀਂ ਹੋਏਗਾ। ਕਿਉਂਕਿ ਜਿਹੜਾ ਗੁਰੂ ਤੋਂ ਬੇਮੁਖ ਹੋਇਆ ਫਿਰਦਾ ਨਾ, ਜਿਹੜਾ ਗੁਰੂ ਵਾਲਾ ਨਹੀਂ ਬਣਿਆ, ਉਹਦਾ ਮਹਾਰਾਜ ਕਹਿੰਦੇ ਮੁਖ ਤੋਂ ਨਾਂ ਲੈਣਾ ਵੀ ਮਾੜਾ। ਸਤਿਗੁਰ ਬਾਝੋ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ।
ਨਾਮ
ਜਿਹੜਾ ਨਿਗੁਰਾ ਪੁਰਸ਼ ਹੁੰਦਾ ਹੈ, ਗੁਰੂ ਵਾਲਾ ਨਹੀਂ ਬਣਿਆ, ਉਹਦਾ ਆਪਣੇ ਕਹਿੰਦੇ ਮੁਖ ਤੋਂ ਜੇ ਨਾਮ ਵੀ ਮਹਾਰਾਜ ਨੇ ਲੈਣ ਤੋਂ ਸਾਨੂੰ ਵਰਜਿਆ ਹੈ ਕਿ ਉਹਦਾ ਮੁਖ ਤੋਂ ਨਾਮ ਵੀ ਨਹੀਂ ਲੈਣਾ। ਉਹਦੇ ਕੋਲ ਬੈਠਣ ਦੀ ਤਾਂ ਵੱਖਰੀ ਗੱਲ ਆ, ਉਹਦਾ ਸੰਗ ਕਰਨ ਦੀ ਤਾਂ ਵੱਖਰੀ ਗੱਲ ਹੈ, ਉਹਦਾ ਮੁਖ ਤੋਂ ਨਾਮ ਵੀ ਨਹੀਂ ਲੈਣਾ। ਤੇ ਹੁਣ ਵੱਡਿਆਂ ਵੱਡਿਆਂ ਕੋਲੋਂ ਪੁੱਛ ਕੇ ਦੇਖ ਲਓ, ਮਹਾਰਾਜ ਕਹਿੰਦੇ ਵੱਡੇ ਵੱਡਿਆਂ ਦੀ ਗਿਣਤੀ ਕਰਕੇ ਦਿਖਾ ਦਿੱਤੀ। ਰੇ ਭਾਈ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੈ ਨਾਰਦੈ ਵੇਦ ਵਿਆਸੈ ਹੋਏ। ਗੁਰੂ ਤੋਂ ਬਿਨਾਂ ਕਦੇ ਗਿਆਨ ਨਹੀਂ ਆਉਂਦਾ। ਵੱਡੇ ਵੱਡਿਆਂ ਤੋਂ ਪੁੱਛ ਕੇ ਦੇਖ ਲਓ, ਜਿਹਨੇ ਜ਼ਿੰਦਗੀ ਦੇ ਵਿੱਚ ਗੁਰੂ ਨਹੀਂ ਧਾਰਿਆ, ਉਹ ਭਾਵੇਂ ਜਿੰਨਾ ਮਰਜ਼ੀ ਆਖੀ ਜਾਵੇ, ਜਿੰਨਾ ਮਰਜ਼ੀ ਤਪੱਸਿਆ ਕਰ ਲਵੇ, ਪਰ ਗੁਰੂ ਤੋਂ ਬਿਨਾਂ ਕਦੇ ਗਤ ਨਹੀਂ ਹੁੰਦੀ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲੇਗੀ। ਤੇ ਜਨਮ ਮਿਲਿਆ ਹੈ ਤੇ ਇਸ ਜਨਮ ਦੇ ਵਿੱਚ ਜਿਹੜਾ ਖੰਡੇ ਬਾਟੇ ਦੀ ਪਹੁਲ ਨਹੀਂ ਛਕੀ ਜਿੰਨੇ, ਉਹ ਓਨਾ ਸਮਾਂ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾ ਧੀ ਨਾ ਪੁੱਤਰ ਨਹੀਂ ਅਖਵਾ ਸਕਦਾ ਉਹ ਜਿਹੜਾ ਗੁਰੂ ਵਾਲਾ ਨਹੀਂ ਬਣਿਆ। ਜਿਹਨੇ ਹਜੇ ਤੱਕ ਬਾਣੇ ਤੇ ਬਾਣੀ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਨਹੀਂ ਕੀਤੇ ਹਨ, ਉਹਦਾ ਜੀਵਨ ਹਜੇ ਤੱਕ ਵਿਅਰਥ ਹੈ। ਜਿੰਨੇ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਮੱਥੇ ਟੇਕ ਲਵੇ, ਜਿੱਥੇ ਮਰਜ਼ੀ ਜਾ ਕੇ ਨੱਕ ਰਗੜ ਲਵੇ, ਜਿੰਨਾ ਸਮਾਂ ਗੁਰੂ ਵਾਲਾ ਆਪਣੇ ਧਰਮ ਦੇ ਵਿੱਚ ਨਹੀਂ ਬਣਿਆ, ਓਨਾ ਸਮਾਂ ਉਹਦਾ ਕੀਤਾ ਹੋਇਆ ਜਪ ਤਪ ਸਫਲ ਨਹੀਂ ਹੋਣਾ। ਗੁਰੂ ਮਹਾਰਾਜ ਨੇ ਕਿਉਂਕਿ ਜਿਸ ਅੰਮ੍ਰਿਤ ਪਿਤੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਆਇਆ।
ਜਿਹੜੇ ਅੰਮ੍ਰਿਤ ਪਿੱਛੇ ਦੇਵੀ ਦੇਵਤੇ ਐਡੇ ਐਡੇ ਜੰਗ ਜੁੰਧ ਜੁਗ ਲੜਦੇ ਰਹੇ, ਉਹ ਅੰਮ੍ਰਿਤ ਸੀ ਜਿਹੜਾ ਮਹਾਰਾਜ ਨੇ ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਕਰ ਦਿੱਤਾ।
ਐਸਾ ਅੰਮ੍ਰਿਤ ਤਿਆਰ ਕੀਤਾ ਤੇ ਕਹਿੰਦੇ ਜਿਹੜਾ ਇੱਕ ਵਾਰੀ ਛਕ ਲੈਂਦਾ ਸੀ ਨਾ, ਉਹ 'ਚ ਪੰਜ ਬਾਣੀਆਂ ਪੜ੍ਹੀਆਂ ਜਾਂਦੀਆਂ ਸੀ ਤੇ ਕਹਿੰਦੇ ਉਹ ਉਤੇ ਕਿਰਪਾ ਐਸੀ ਹੋ ਜਾਂਦੀ ਸੀ। ਕਿਉਂਕਿ ਹੁਣ ਗੱਲ ਕਰੀਏ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਉਹ ਕੁਰਬਾਨੀਆਂ ਇੱਦਾਂ ਨਹੀਂ ਕੀਤੀਆਂ ਵੀ ਵੱਡੀਆਂ ਵੱਡੀਆਂ ਗੱਲਾਂ ਕਰ ਲਓ ਜੀ ਸੂਰਮਤਾ ਵਾਲੀਆਂ ਵੀ ਕੋਈ ਸੂਰਮਾ ਬਣ ਗਿਆ। ਸੂਰਮਾ ਐ ਨਹੀਂ ਬਣਿਆ ਜਾਂਦਾ, ਪਹਿਲਾਂ ਗੁਰੂ ਵਾਲੇ ਬਣ ਕੇ ਨਿਤਨੇਮੀ ਬਣਨਾ ਪੈਂਦਾ। ਉਹਨਾਂ ਦਾ ਜਪ ਤਪ ਕਿਤੇ ਥੋੜ੍ਹਾ ਸੀ। ਬਾਬਾ ਦੀਪ ਸਿੰਘ ਜੀਆਂ ਦਾ ਜਪ ਤਪ ਸਾਰੀ ਉਮਰ ਸਾਰੀ ਜਵਾਨੀ ਬਾਣੀ ਲਿਖਦਿਆਂ ਨੇ ਕੱਢਤੀ ਸੀ। ਆ ਕੇ ਬੁਢੇਪੇ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਚੱਕ ਕੇ ਮੁਗਲਾਂ ਦੇ ਆਹੂ ਲਾਹਤੇ ਸੀ। ਸੀਸ ਧੜ ਦੇ ਨਾਲੋਂ ਵੱਖ ਹੋ ਗਿਆ ਸੀ, ਹੋਣੀ ਵੀ ਆ ਗਈ ਸੀ ਬਾਬਾ ਦੀਪ ਸਿੰਘ ਜੀ ਤੇ, ਮੌਤ ਆ ਗਈ ਸੀ। ਪਰ ਸਾਧ ਸੰਗਤ ਜੀ, ਉਹ ਮੌਤ ਵੀ ਥਰ ਥਰ ਕੰਬਣ ਲੱਗ ਗਈ ਸੀ ਬਾਬਾ ਦੀਪ ਸਿੰਘ ਜੀ ਨੂੰ ਦੇਖ ਕੇ ਕਿ ਹੋਣੀ ਤਾਂ ਆ ਗਈ, ਮੌਤ ਤਾਂ ਆ ਗਈ। ਸੀਸ ਚੱਕ ਕੇ ਥੱਲੋਂ ਇੱਕ ਤਲੀ ਤੇ ਰੱਖ ਲਿਆ। ਉਹ ਉੱਦਾਂ ਹੀ ਥੋੜ੍ਹੀ, ਉਹ ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਉਣਾ ਸੀ ਪਹਿਲਾਂ ਇਹ ਸ਼ਬਦ ਲਿਖਿਆ ਹੋਇਆ ਸੀ ਬਾਹਰ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਸਾਰੇ ਧਰਮ ਸਤਿਕਾਰਯੋਗ ਨੇ, ਕਿਸੇ ਧਰਮ ਦਾ ਨਿਰਾਦਰ ਨਹੀਂ। ਜੋ ਆਪਣੇ ਧਰਮ ਦੇ ਵਿੱਚ ਰਹਿ ਕੇ ਬੰਦਗੀ ਕਰਦਾ ਹੈ ਉਹ ਕਿਸੇ ਨੂੰ ਮਹਾਰਾਜ ਨੇ ਮਾੜਾ ਨਹੀਂ ਕਿਹਾ। ਪਰ ਇਸ ਖਾਲਸੇ ਪੰਥ ਦੀ ਫੌਜ ਦੇ ਵਿੱਚ ਆਉਣ ਦੇ ਵਾਸਤੇ ਮਹਾਰਾਜ ਕਹਿੰਦੇ ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣ ਕਾ ਤੋ ਆਓ ਹਮਾਰੇ ਪਾਸ। ਆਪਣੇ ਜੀਵਨ ਨੂੰ ਤਿਆਗ ਕੇ ਆਉਣਾ ਪੈਂਦਾ ਇਸ ਗਲੀ ਦੇ ਵਿੱਚ, ਇਸ ਬਾਜਾਂ ਵਾਲੇ ਦੀ ਗਲੀ ਦੇ ਵਿੱਚ ਆਪਣੇ ਜੀਵਨ ਲੀਲਾ ਨੂੰ ਸਮਾਪਤ ਕਰਕੇ ਆਉਣਾ ਪਊਗਾ। ਤੇ ਉਸ ਸਮੇਂ ਮਹਾਰਾਜ ਨੇ ਨੌ ਸਾਲ ਦੀ ਉਮਰ ਦੇ ਵਿੱਚ ਜਿਹੜੇ ਬਚਨ ਕੀਤੇ ਸੀ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਪੰਥ ਖਾਲਸਾ ਸਾਜੂੰਗਾ ਜਿਹਦੀ ਆਣ ਬਾਣ ਸ਼ਾਨ ਵੱਖਰੀ ਹੋਏਗੀ, ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਖੜਾ ਵੱਖਰਾ ਦਿਸੇਗਾ। ਤਾਂ ਸਾਧ ਸੰਗਤ ਜੀ, ਉਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ ਜਦੋਂ ਮਹਾਰਾਜ ਨੇ ਦੂਰ ਦੂਰ ਤੱਕ ਪੱਤਰਕਾਵਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਕਿ ਸੋਲਾਂ ਸੌ ਨੜਿਨਵੇਂ ਦੀ ਜਿਹੜੀ ਵਿਸਾਖ ਦੀ ਸੰਗਰਾਂਦ ਹੈ, ਵਿਸਾਖੀ ਦਾ ਦਿਹਾੜਾ, ਉਸ ਤੇ ਮਹਾਰਾਜ ਨੇ ਸਾਰੀ ਸੰਗਤ ਨੂੰ ਸੱਦਾ ਭੇਜਿਆ ਕਿ ਮਹਾਰਾਜ ਨੇ ਸਾਰੇ ਸਿੱਖ ਧਰਮ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜਾਂ ਹੋਰ ਵੀ ਕਈ ਧਰਮਾਂ ਦੀਆਂ ਸੰਗਤਾਂ ਸਭ ਨੇ ਜੋ ਆਨੰਦਾਂ ਦੀ ਪੁਰੀ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾਇਆ ਕਰਦੀਆਂ ਸੀ, ਦੂਰ ਦੂਰ ਤੱਕ ਮਹਾਰਾਜ ਨੇ ਚਿੱਠੀਆਂ ਭੇਜ ਦਿੱਤੀਆਂ, ਹੁਕਮਨਾਮੇ ਜਾਰੀ ਕਰ ਦਿੱਤੇ ਕਿ ਸਾਰੀਆਂ ਸੰਗਤਾਂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖ ਦੀ ਸੰਗਰਾਂਦ ਨੂੰ ਸਾਰੀ ਸੰਗਤ ਨੇ ਪਹੁੰਚਣਾ ਹੈ। ਦੂਰੋਂ ਦੂਰੋਂ, ਕੋਈ ਬਿਦਰ ਤੋਂ, ਕਰਨਾਟਕਾ ਤੋਂ, ਕੋਈ ਉੜੀਸਾ ਤੋਂ, ਕੋਈ ਸਾਧ ਸੰਗਤ ਜੀ ਦਿੱਲੀ ਤੋਂ, ਕੋਈ ਲਾਹੌਰ ਤੋਂ, ਐਡੀ ਐਡੀ ਦੂਰੋਂ ਚੱਲ ਕੇ ਆਈਆਂ ਸੰਗਤਾਂ ਆਨੰਦਾਂ ਦੀ ਪੁਰੀ ਦੇ ਵਿੱਚ। ਤੇ ਮਹਾਰਾਜ ਨੇ ਉੱਥੇ ਫਿਰ ਇਤਿਹਾਸ ਦੱਸਦਾ, ਕਹਿੰਦੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਸੀ, ਬੇਨਤੀਆਂ ਕਰਦੀਆਂ ਆਉਂਦੀਆਂ ਸੀ, ਲੰਬੇ ਪੈਂਡੇ ਤੈਅ ਕਰਕੇ, ਮਹਾਰਾਜ ਜੋ ਇਹ ਪੈਂਡਾ ਹੈ ਛੇਤੀ ਛੇਤੀ ਮੁੱਕ ਜਵੇ ਤੇ ਆਪ ਜੀ ਦੇ ਦਰਸ਼ਨ ਹੋ ਜਾਣ। ਸੰਗਤਾਂ ਦੂਰੋਂ ਦੂਰੋਂ ਬੇਨਤੀਆਂ ਕਰਦੀਆਂ ਆਉਂਦੀਆਂ। ਤੇ ਜਦੋਂ ਉਹ ਸਮਾਂ ਆਇਆ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ, ਇੱਕ ਸਟੇਜ ਲੱਗੀ ਹੋਈ ਹੈ ਤੇ ਅੱਸੀ ਹਜ਼ਾਰ ਦਾ ਇਕੱਠ ਹੈ ਜਿਹੜਾ ਇਤਿਹਾਸ ਦੇ ਵਿੱਚ ਉੱਥੇ ਦੱਸਿਆ ਜਾਂਦਾ। ਹੁਣ ਅੱਸੀ ਹਜ਼ਾਰ ਦਾ ਇਕੱਠ ਹੈ ਜਿਹੜਾ ਥੋੜ੍ਹਾ ਨਹੀਂ ਹੁੰਦਾ। ਅੱਸੀ ਹਜ਼ਾਰ ਦਾ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੇ ਬਾਜਾਂ ਵਾਲੇ ਪਾਤਸ਼ਾਹ ਜਦੋਂ ਸਟੇਜ ਦੇ ਉੱਤੇ ਆਏ, ਹੱਥ ਦੇ ਵਿੱਚ ਸ੍ਰੀ ਸਾਹਿਬ ਫੜੀ ਹੈ ਮਹਾਰਾਜ ਦੇ ਨੰਗੀ ਤਲਵਾਰ, ਤੇ ਮਹਾਰਾਜ ਨੇ ਸਟੇਜ ਦੇ ਉੱਤੋਂ ਵੀਰ ਰਸ ਦੇ ਵਿੱਚ ਅੱਖਾਂ ਦੇ ਵਿੱਚ ਲਾਲੀ ਆ। ਮਹਾਰਾਜ ਨੇ ਉਸ ਸਮੇਂ ਕਹਿੰਦੇ ਦੂਰੋਂ ਐਂ ਜਾਪਦਾ ਸੀ ਜਿਵੇਂ ਕੋਈ ਮਹਾਰਾਜ ਨੇ ਸ਼ੇਰਾਂ ਵਾਲਾ ਜਾਮਾ ਪਹਿਨਿਆ ਹੋਵੇ। ਮਹਾਰਾਜ ਜਦੋਂ ਸਟੇਜ ਦੇ ਉੱਤੇ ਆਏ, ਦੂਰੋਂ ਐਂ ਜਾਪਦਾ ਸੀ ਜਿਵੇਂ ਕਿਸੇ ਸ਼ੇਰ ਨੇ ਉੱਚੀ ਦਿਨੇ ਸੰਗਤਾਂ ਦੇ ਵਿੱਚ ਕੋਈ ਸ਼ੇਰ ਆ ਗਿਆ ਹੋਵੇ। ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਬਾਜਾਂ ਵਾਲੇ ਆਏ ਜਾਮਾ।
ਬਾਜਾਂ ਵਾਲੇ ਆਏ, ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਕਲਗੀਆਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਓ ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਬਾਜਾਂ ਵਾਲੇ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਸਾਧ ਸੰਗਤ ਜੀ, ਉਸ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੱਸੀ ਹਜ਼ਾਰ ਦਾ ਇਕੱਠ ਇਤਿਹਾਸ ਦੱਸਦਾ। ਤੇ ਮਹਾਰਾਜ ਨੇ ਸਟੇਜ ਦੇ ਉੱਤੋਂ ਖੜ੍ਹ ਕੇ ਆਵਾਜ਼ ਮਾਰੀ ਸੀ, ਕਿਉਂਕਿ ਇਤਿਹਾਸ ਬੜਾ ਲੰਬਾ ਹੈ, ਜੋ ਰਹਿੰਦਾ ਸਮਾਂ ਹੈ। ਸਾਧ ਸੰਗਤ ਜੀ, ਹੁਣ ਸਾਡੇ ਸਤਿਕਾਰਯੋਗ ਭਾਈ ਵੀਰਪਾਲ ਸਿੰਘ ਜੀ ਨਾਲ ਉਹਨਾਂ ਦਾ ਜਥਾ ਹੈ ਜੋ ਪਹੁੰਚ ਚੁੱਕੇ ਹਨ। ਜੋ ਰਹਿੰਦਾ ਸਮਾਂ ਹੈ ਉਹਨਾਂ ਦੇ ਕੋਲੋਂ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਆਓ ਸਾਧ ਸੰਗਤ ਜੀ, ਲਾਸਟ ਧਾਰਨਾ ਸ਼ਬਦ ਪੜ੍ਹ ਕੇ ਉਸ ਤੋਂ ਬਾਅਦ ਜਿੰਨਾ ਕੁ ਸਮਾਂ ਦਾਸ ਵੱਲੋਂ ਹਾਜ਼ਰੀ ਭਰੀ ਗਈ, ਮਹਾਰਾਜ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ ਜੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਸੰਗਤ, ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਸੰਗਤ, ਖੰਡੇ ਵਾਲਾ ਅੰਮ੍ਰਿਤ ਪੀ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਆਨੰਦਪੁਰ ਡੇਰਾ ਸੀ ਨੀ ਸੰਗਤ, ਆਨੰਦਪੁਰ ਡੇਰਾ ਸੀ।
ਉਹ ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ, ਅਨੰਦਪੁਰ ਡੇਰਾ ਸੀ ਨੀ ਸੰਗਤ, ਅਨੰਦਪੁਰ ਡੇਰਾ ਸੀ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਸੀ ਨੀ ਸੰਗਤ, ਮਾਤਾ ਗੁਜਰੀ ਸੀ।
ਓ ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਸੀ। ਨੀ ਸੰਗ ਤੇ ਓ ਮਾਤਾ ਗੁਜਰੀ ਸੀ।
ਸਾਰਾ ਸਰਬੰਸ ਗੁਰਾਂ ਸਾਡੇ ਤੋਂ ਵਾਰਿਆ, ਕੋਲ ਉਹਨਾਂ ਰੱਖਿਆ ਕੀ ਨੀ ਸੰਗ ਤੇ ਕੋਲ ਉਹਨਾਂ ਰੱਖਿਆ ਕੀ।
ਓ ਸਾਰਾ ਸਰਬੰਸ ਗੁਰਾਂ ਸਾਡੇ ਉੱਤੋਂ ਵਾਰਿਆ, ਕੋਲ ਉਹਨਾਂ ਰੱਖਿਆ ਵੀ ਕੀ। ਨੀ ਸੰਗ ਤੇ ਉਹ ਕੋਲ ਉਹਨਾਂ ਰੱਖਿਆ ਵੀ ਕੀ।
ਦਸਾਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਨੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਉਹ ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਨੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਆਓ ਜੀ, ਰਹਿੰਦਾ ਸਮਾਂ ਗੁਰਮੁਖ ਪਿਆਰਿਆਂ ਦੇ ਕੋਲੋਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।